ਕੀ ਨਹੀਂ ਆਉਂਦਾ। ਤੁਹਾਡੇ ਰਿਸ਼ਤੇਦਾਰਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਜਾਂਦੇ ਹੋਣਗੇ, ਤੁਹਾਡੇ ਬੱਚੇ ਦੇ ਹਾਣ ਦੇ ਬੱਚੇ ਨੂੰ ਜ਼ਰੂਰ ਦੇਖੋ ਪੁੱਛ ਕੇ ਪੜ੍ਹਾ ਕੇ ਵੀ ਇਹਨੂੰ ਕੋਈ ਫਰਕ ਹੈ ਇਹਦੇ ਨਾਲ। ਮੈਂ ਹਰ ਜਗ੍ਹਾ ਕਹਿਣਾ ਕਿ school ਸਿਰਫ ਤੁਹਾਨੂੰ ਪੜ੍ਹਾਉਣਾ ਸਿਖਾ ਸਕਦਾ।
ਆਹ ਹਾਮਣੀ ਬੈਠੇ ਆ, ਗੁਰਦੀਪ ਬੈਠੇ ਆ, ਸਾਰੇ ਇੱਥੇ ਹੀ ਪੜ੍ਹੇ ਆ ਸਰ। ਅਸੀਂ ਸਰ ਇੰਨੇ ਹੁੰਦੇ ਸੀਗੇ, ਜਾਣੀ ਜਦੋਂ ਸਮਰਾਲੇ school ਵੀ ਜਾਂਦੇ ਸੀ ਤੇ ਪੂਰਾ ਸੜਕ ਭਰ ਭਰ ਕੇ ਜਾਂਦੀ ਸੀਗੀ ਜਦੋਂ ਸਾਈਕਲਾਂ ਤੇ ਅਸੀਂ ਜਾਂਦੇ ਹੁੰਦੇ ਸੀਗੇ।
ਤੁਹਾਡਾ ਇਹ ਬਹੁਤ ਭਾਗਾਂ ਵਾਲਾ ਪਿੰਡ ਤੇ school ਆ ਜਿਹਨੂੰ ਇੰਨੀ ਖੁੱਲ੍ਹੀ ਜਗ੍ਹਾ ਪੰਚਾਇਤ ਨੇ ਪਹਿਲੇ ਦਿਨ ਤੋਂ ਹੀ ਬਹੁਤ ਤਰੀਕੇ ਨਾਲ ਛੱਡੀ ਹੋਈ ਸੀ। ਬਲਾਕ ਦੇ ਛੇ ਦੇ ਛੇ ਸੈਂਟਰਾਂ ਤੋਂ ਚੁਣੇ ਹੋਏ ਨੁਮਾਇੰਦੇ ਨੇ ਸਰਦਾਰ ਬਲਜਿੰਦਰ ਸਿੰਘ ਜੀ ਬਤੌਰ।
ਲਗਭਗ ਅਸੀਂ ਬਲਾਕ ਦੇ ਚਾਰ ਦਿਨ ਤੋਂ ਲਗਾਤਾਰ ਪੂਰੇ ਬਲਾਕ ਦੇ ਵਿੱਚ ਇੱਕ ਇੱਕ ਸੈਂਟਰ ਤੋਂ ਅਧਿਆਪਕ ਲੈ ਕੇ ਦਾਖਲਾ ਟੀਮ ਦਾ ਗਠਨ ਕੀਤਾ ਗਿਆ।
ਹਾਂ ਹਾਂ, ਅੱਧਾ ਅੱਧਾ ਘੰਟਾ ਤਾਂ ਆਰਾਮ ਨਾਲ ਹਲੇ ਬਾਲਿਓ ਸ਼ੁਰੂ ਹੋਇਆ।
ਬੜਾ ਅੱਛਾ ਰਿਸਪੌਂਸ ਰਿਹਾ ਚਾਰ ਦਿਨ, ਪੰਜਵਾਂ ਦਿਨ ਆਹ ਵਾਲਿਓ ਸੈਂਟਰ ਦਾ ਸਾਡਾ ਅੱਜ ਦਾ। ਤਾਂ ਹੁਣ ਮੈਂ
ਹਾਂ, ਪਿੰਡ ਦੇ ਲੋਕ ਵੀ ਇਕੱਠੇ ਕਰਨੇ ਸੀਗੇ ਨਾ, ਉੱਥੇ ਸ਼ੁਰੂ ਹੋਈ।
ਸਾਰੇ ਨਗਰ ਤੋਂ ਚਾਹੂੰਗਾ ਵੀ ਸਾਰੇ ਸਾਡਾ ਸਹਿਯੋਗ ਦਿਓ।
ਠੀਕ।
ਤਾਂ ਮੈਂ ਲਖਵਿੰਦਰ ਸਿੰਘ ਸੀ ਐਸ ਟੀ ਜੀ ਨੂੰ ਬੇਨਤੀ ਕਰਾਂ, ਜਿਹੜੇ ਕਿ ਭੱਟੀਆਂ ਸੈਂਟਰ ਸੀ ਐਸ ਟੀ ਨੇ, ਤੇ ਉਹ ਵੀ ਸਾਡੇ ਨਾਲ ਦੋ ਸ਼ਬਦ ਸਾਂਝੇ ਕਰਨ। ਲਖਵਿੰਦਰ ਸਿੰਘ, ਸੈਂਟਰ ਭੱਟੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਾਡੇ ਦਰਮਿਆਨ ਨੇ ਤੇ ਜਿੰਨੇ ਵੀ ਤੁਸੀਂ ਮਾਪੇ ਤੇ ਪਤਵੰਤੇ ਸੱਜਣ, panchayat member, S M C committee member ਸਾਡੇ ਦਰਮਿਆਨ ਪਹੁੰਚੇ ਹੋ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਅਸੀਂ। ਮੈਡਮ ਮਦੀਨਾ ਤੇ ਬਾਕੀ ਸਾਰਾ ਸਟਾਫ school ਦਾ ਬੜਾ ਧੰਨਵਾਦ ਹੈ ਇਹਨਾਂ ਦਾ ਵੀ। ਤੇ ਦਾਖਲਾ ਵਧਾਉਣ ਦੇ ਬਾਬਤ ਜਿਹੜੀ ਸਾਡੀ ਟੀਮ ਹੈ ਇਹ ਵਿਜ਼ਿਟ ਕਰ ਰਹੀ ਆ। ਇਸੇ ਸੰਬੰਧੀ ਅੱਜ ਸਾਡਾ ਇਹ ਪੰਜਵਾਂ ਸੈਂਟਰ ਹੈ ਬਾਲਿਓ, ਜਿਹਦਾ ਕਿ ਪਹਿਲਾ school ਅਸੀਂ ਅੱਜ ਮਾਰਨਿੰਗ ਦਾ ਜਿਹੜਾ ਟਾਈਮ ਅਸੀਂ ਇੱਥੇ ਦਾ ਰੱਖਿਆ। ਤੇ ਸਾਡੇ ਨਾਲ ਬਲਾਕ ਦੇ ਛੇ ਦੇ ਛੇ ਸੈਂਟਰਾਂ ਤੋਂ ਚੁਣੇ ਹੋਏ ਨੁਮਾਇੰਦੇ ਨੇ ਸਰਦਾਰ ਬਲਜਿੰਦਰ ਸਿੰਘ ਜੀ ਬਤੌਰ ਬੀ ਐਨ ਓ ਵੀ ਕੰਮ ਕਰ ਰਹੇ ਨੇ, ਬਲਾਕ ਨੋਡਲ ਅਫਸਰ ਸਾਡੇ ਬਲਾਕ ਦੇ ਸਮਾਰਟ ਸਕੂਲਾਂ ਦੇ। ਤੇ ਨਾਲ ਹੀ ਸਾਡਾ ਇੱਕ ਨਵਾਂ ਜਿਹੜਾ ਪ੍ਰੋਜੈਕਟ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਸਮਰੱਥ ਮਿਸ਼ਨ, ਜਿਹਦੇ ਵਿੱਚ ਸਾਰੇ ਬੱਚਿਆਂ ਦੀ ਜਿਹੜੀ education ਦੀ ਕੁਆਲਿਟੀ ਹੈ ਉਹਨੂੰ ਉੱਚਾ ਚੱਕਣ ਦੀ ਖਾਤਰ ਯਤਨ ਕੀਤਾ ਜਾ ਰਿਹਾ ਹੈ ਕਿ ਹਰ ਬੱਚਾ ਜਿਹੜੀ ਕਲਾਸ ਦੇ ਵਿੱਚ ਵੀ ਬੈਠਾ ਹੈ, ਕੀ ਉਹ ਬੱਚਾ ਉਸ ਲੈਵਲ ਦੀ ਪੜ੍ਹਾਈ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਿਹਦੇ ਨਾਲ ਅਧਿਆਪਕਾਂ ਦੀ ਜਿਹੜੀ ਜਵਾਬਦੇਹੀ ਆ ਉਹ ਬੜੀ ਵੱਧ ਜਾਂਦੀ ਹੈ। ਜਿਹੜੇ ਹਾਲਾਤ ਨੇ ਤੁਸੀਂ ਉਹ ਪਹਿਲੇ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ 'ਚ ਦੇਖਦੇ ਆਏ ਹੋ ਕਿ ਕਿੰਨਾ ਬਦਲਾਅ ਹੈ, ਕਿਉਂਕਿ ਸਰਕਾਰਾਂ ਦਾ ਧਿਆਨ ਪਹਿਲਾਂ education ਵੱਲ ਦੋ ਹਜ਼ਾਰ ਦੋ ਤੋਂ ਪਹਿਲਾਂ ਬੜਾ ਘੱਟ ਸੀਗਾ। ਸਰਵ ਸਿੱਖਿਆ ਅਭਿਆਨ ਜਦੋਂ ਤੋਂ ਸ਼ੁਰੂ ਹੋਇਆ ਉਦੋਂ ਤੋਂ ਜਿਹੜੀ ਸਕੂਲਾਂ ਦੀ ਇਨਫਰਾਸਟ੍ਰਕਚਰ ਆ, ਕਮਰੇ ਦੇਣੇ, ਸਕੂਲਾਂ ਨੂੰ ਵਧੀਆ ਰੰਗ ਰੋਗਨ ਕਰਨਾ, ਸਕੂਲਾਂ ਦੀਆਂ ਵਧੀਆ ਗਰਾਊਂਡਾਂ ਤਿਆਰ ਕਰਨੀਆਂ, ਵਰਦੀਆਂ ਮੁਫਤ ਦੇਣੀਆਂ, ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਦੀ ਮੁਫਤ education ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤੀ ਸਰਕਾਰ ਨੇ ਸਰਵ ਸਿੱਖਿਆ ਅਭਿਆਨ 'ਚ। ਹੌਲੀ ਹੌਲੀ ਇਹਨੂੰ ਵਧੀਆ ਬਣਾਉਂਦੇ ਹੋਏ ਸਰਕਾਰ ਨੇ ਐਲ ਕੇ ਜੀ, ਯੂ ਕੇ ਜੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪ੍ਰੀ ਪ੍ਰਾਇਮਰੀ ਸੈਕਸ਼ਨ ਸ਼ੁਰੂ ਕੀਤਾ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਸਮੇਂ ਤੋਂ, ਜਿਹਦਾ ਕਿ ਬੜਾ ਭਰਵਾਂ ਹੁੰਗਾਰਾ ਪੰਜਾਬ ਦੇ ਸਕੂਲਾਂ ਦੇ ਵਿੱਚ ਮਿਲਿਆ, ਕਿਉਂਕਿ ਬੱਚਾ ਜਿਹੜਾ ਉਹ ਤਿੰਨ ਜਾਂ ਚਾਰ ਸਾਲ ਦੀ ਉਮਰ ਤੋਂ ਜਿਹੜਾ ਉਹ ਕੁਛ ਨਾ ਕੁਛ ਸਿੱਖਣਾ ਸ਼ੁਰੂ ਕਰ ਦਿੰਦਾ। ਸੋ ਸਰਕਾਰ ਨੇ ਜਿਹੜੀ ਇਹ ਨੀਅਤ ਤੇ ਨੀਤੀ ਬਦਲੀ ਹੈ, ਉਹਦਾ ਇੱਕੋ ਇੱਕ ਮੋਟਿਵ ਹੈ ਵੀ ਜੋ ਪ੍ਰਾਈਵੇਟ ਸਕੂਲੀ ਸਿਸਟਮ ਆ ਜਿਹੜਾ, ਅਗਰ ਉਹ ਤੁਸੀਂ ਨਹੀਂ ਉੱਧਰ ਬੱਚਾ ਭੇਜ ਸਕਦੇ ਤਾਂ ਇਹ ਸਕੂਲਾਂ ਦੇ ਲੈਵਲ ਨੂੰ ਵੀ ਉਸ ਤਰ੍ਹਾਂ ਦਾ ਕਰਿਆ ਜਾਵੇ। ਸਾਡੀ ਯੂਨੀਅਨਾਂ ਦੀ ਮੰਗ ਹੈ ਕਿ ਤੁਸੀਂ school ਬਣਾਤੇ, ਵਰਦੀਆਂ ਮੁਫਤ ਦਿੱਤੀਆਂ, ਬੜੀ ਵਧੀਆ ਗੱਲ ਹੈ, ਪੈਸੇ ਤਾਂ ਸਾਡੇ ਹੀ ਨੇ ਜੀ, ਇਹ ਸਰਕਾਰ ਕਿਹੜਾ ਆਪਣੇ ਕੋਲੋਂ ਦਿੰਦੀ ਹੈ, ਸਾਡੇ ਟੈਕਸਾਂ ਦੇ ਪੈਸੇ ਨੇ, ਸਾਡੀ ਖੇਤੀ ਦੇ ਸਰਕਲ ਸੈਕਟਰ ਤੋਂ ਪੈਸੇ ਨਹੀਂ ਜਾਣਦਾ ਸੀ। ਇਹਨਾਂ ਦੀ ਇੱਕ ਸੋਚ ਹੈ ਕਿ ਜਿਹੜੀ ਨੂੰ ਅਸੀਂ ਕਿਸੇ ਤਰੀਕੇ ਨਾਲ ਅਸੀਂ ਇਸ ਤਰੀਕੇ ਨਾਲ ਬਿਲਡਿੰਗ ਤੇ ਗਰਾਊਂਡ ਨੂੰ ਮੇਨਟੇਨ ਕਰ ਦਈਏ ਕਿ ਵਾਰ-ਵਾਰ ਜਿਹੜੇ ਇਹਦੀ ਭੰਨ ਤੋੜ ਜਾਂ ਇਹਨੂੰ ਵਾਰ-ਵਾਰ ਇਹਦੇ ਪੈਸੇ ਤੇ ਫੰਡ ਸਾਨੂੰ ਨਾ ਖਰਚਣੇ ਪੈਣ, ਕਿਉਂਕਿ ਪਿੰਡਾਂ ਦੇ ਵਿੱਚ ਅਗਰ ਗਰਾਊਂਡ ਖਤਮ ਹੋ ਗਏ, ਗਰਾਊਂਡਾਂ ਦੇ ਨਾਲ ਨਾਲ ਬੜਾ ਕੁਝ ਖਰਾਬ ਹੁੰਦਾ। ਫਿਰ ਸੱਤਰ ਪਰਸੈਂਟ ਅਸੀਂ ਦੇਖਦੇ ਹਾਂ ਸਾਡੇ ਸਕੂਲਾਂ ਦੇ ਕੋਲ ਗਰਾਊਂਡ ਨਹੀਂ ਹੈਗੇ। ਤੁਹਾਡਾ ਇਹ ਬਹੁਤ ਭਾਗਾਂ ਵਾਲਾ ਪਿੰਡ ਤੇ school ਆ ਜਿਹਨੂੰ ਇੰਨੀ ਖੁੱਲ੍ਹੀ ਜਗ੍ਹਾ ਪੰਚਾਇਤ ਨੇ ਪਹਿਲੇ ਦਿਨ ਤੋਂ ਹੀ ਬਹੁਤ ਤਰੀਕੇ ਨਾਲ ਛੱਡੀ ਹੋਈ ਸੀ। ਹੁਣ ਵੀ ਆਹ ਬਿਲਡਿੰਗ ਸਾਡੀ ਵਿਚਾਲੇ ਸੀ ਤੇ ਬਹੁਤ ਦੇਰ ਤੋਂ ਮੈਡਮ ਵੀ ਦੱਸਦੇ ਸੀ ਕਿ ਉਹ ਚਾਹੁੰਦੇ ਨੇ ਕਿ ਅਸੀਂ ਇਹਨੂੰ ਸਾਫ਼ ਕਰਕੇ ਇੱਧਰੋਂ ਗਰਾਊਂਡ ਬਣਾ ਦਈਏ ਮੂਹਰਿਓਂ, ਤੇ ਅਸੀਂ school ਦੀ ਬਿਲਡਿੰਗ ਇੱਕ ਪਾਸੇ ਲੈ ਗਏ, ਉਹ 'ਚ ਸਫਲ ਰਹੇ ਨੇ, ਵਧਾਈ ਦੇ ਪਾਤਰ ਆ ਗ੍ਰਾਮ ਪੰਚਾਇਤ। ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਫਾਇਦਾ ਤਾਂ ਹੈ ਜੀ, ਉਹ ਬਿਲਡਿੰਗ ਜਿਹੜੀ ਸਰਕਾਰ ਵੀ ਬਣਾ ਰਹੀ ਹੈ, ਪੰਚਾਇਤ ਨੇ ਇੰਨੀ ਸੋਹਣੀ ਬਣਾਈ ਆ, ਜੇ ਉਹਦੇ ਵਿੱਚ ਬੱਚੇ ਪੜ੍ਹਨ ਵਾਸਤੇ ਹੈਗੇ ਨੇ ਤੇ ਸਾਡਾ ਜਿਹੜਾ ਅਧਿਆਪਕ ਆ ਉਹਨੂੰ ਤਨਦੇਹੀ ਨਾਲ, ਇਮਾਨਦਾਰੀ ਨਾਲ ਉਹਨਾਂ ਬੱਚਿਆਂ ਤੇ ਮਿਹਨਤ ਕਰੇ, ਜਿਹੜੇ ਬੱਚੇ ਸਾਡੇ ਕੋਲ ਆ ਕੇ ਮੀਡੀਅਮ ਵਰਗ ਦੇ, ਮੱਧਮ ਪਰਿਵਾਰਾਂ ਦੇ ਸਾਡੇ ਕੋਲ ਬੈਠੇ ਨੇ।
ਮੇਰੀ ਬੇਨਤੀ ਆ ਵੀ ਇਹਨੂੰ ਸਮਝੋ,
ਜਿਹੜੇ ਸਮੇਂ ਦੀ ਲੋੜ ਆ, ਸਰਕਾਰਾਂ ਵੀ ਸੁਹਿਰਦ ਨੇ ਇਸ ਮਾਮਲੇ 'ਚ। ਇਹ ਸਾਰੇ ਕਮਰੇ ਮੁਫਤ ਵਰਦੀਆਂ, ਮਿਡ ਡੇ ਮੀਲ ਦਾ ਭੋਜਨ, ਮੁਫਤ ਕਿਤਾਬਾਂ, ਬੈਗ, ਇਹ ਹਰ ਚੀਜ਼ ਦਿੱਤੀ ਦਾ ਤਾਂ ਫਾਇਦਾ ਜਾਂਦੇ ਹੋਣਗੇ ਤੁਹਾਡੇ ਬੱਚੇ ਦੇ ਹਾਣ ਦੇ ਬੱਚੇ ਨੂੰ ਜ਼ਰੂਰ ਦੇਖੋ ਪੁੱਛ ਕੇ ਪੜ੍ਹਾ ਕੇ ਵੀ ਇਹਨੂੰ ਕੋਈ ਫਰਕ ਹੈ ਇਹਦੇ ਨਾਲ।
ਸਾਡੇ ਰਿਸ਼ਤੇਦਾਰਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ
ਮੈਂ ਹਰ ਜਗ੍ਹਾ ਕਹਿਣਾ ਕਿ school ਸਿਰਫ ਤੁਹਾਨੂੰ ਪੜ੍ਹਾਉਣਾ ਸਿਖਾ ਸਕਦਾ, ਬਾਕੀ ਸਭ ਬਹੁਤ ਕੁਛ ਹੈ ਇੱਦਾਂ ਦਾ ਜਿਹੜਾ ਕਿਤਾਬਾਂ ਤੋਂ ਬਿਨਾਂ ਸਿਖਾਇਆ ਜਾਂਦਾ। ਗਰਾਊਂਡ ਦੇ ਵਿੱਚ ਬੱਚਾ ਜਿਹੜਾ ਸਾਡੇ ਜਿਹੜੇ ਸੈਕਿੰਡ ਹੈਂਡ school ਆ, ਤੁਸੀਂ ਦੇਖੋ ਤੀਹ ਤੋਂ ਚਾਲੀ ਪਰਸੈਂਟ ਬੱਚਿਆਂ ਦੀਆਂ ਐਨਕਾਂ ਲੱਗੀਆਂ ਹੋਣੇ। ਰੀਜ਼ਨ ਕੀ ਆ ਕਿ ਉੱਥੇ ਗਰਾਊਂਡ ਸਿਸਟਮ, ਬੱਚੇ ਇੰਨੇ ਜ਼ਿਆਦਾ ਗਰਾਊਂਡ ਲੈ ਕੇ ਨਹੀਂ ਜਾ ਸਕਦੇ ਬੱਚਿਆਂ ਨੂੰ। ਕਿਤਾਬਾਂ ਦੇ ਦਿੱਤੀਆਂ ਦਸ ਦਸ ਬਾਰਾਂ ਬਾਰਾਂ, ਉੱਥੇ ਉਹ ਬੁੱਕਸ ਪੜ੍ਹਦੇ ਨੇ ਬੱਚੇ, ਘਰੇ ਆ ਕੇ ਮੋਬਾਈਲ ਫੜ ਲੈਂਦੇ ਆ। ਆਖਰ ਤਾਂ ਅੱਖਾਂ ਹੀ ਨੇ ਸਾਡੀਆਂ, ਕਿੰਨੀ ਕੁ ਦੇਰ ਤੱਕ ਬਰਦਾਸ਼ਤ ਕਰਨਗੀਆਂ। ਸੋ ਥੋੜ੍ਹਾ ਜਿਹਾ ਆਪਣੇ ਆਪ ਨੂੰ ਜਾਗਰੂਕ ਕਰੋ। ਜਦੋਂ ਤੱਕ ਇਹ ਕੋਰਿਲੇਟਡ ਚੀਜ਼ਾਂ ਨੇ ਗਰਾਊਂਡ ਤੇ school, ਇਹ ਤਾਂ ਇਕੱਠਾ ਹੁੰਦਾ ਇਹਨਾਂ।
ਉਹ ਕਹਿੰਦਾ ਮੈਂ ਪੇਂਡੂ ਆ ਤੇ ਮੈਂ ਪੇਂਡੂਆਂ ਨੂੰ ਜਾਣਦਾ ਵਾਂ ਸਾਰਿਆਂ ਨੂੰ, ਮੈਂ ਚਲਾ ਲੂੰ school. ਉਹ ਕਹਿੰਦੇ ਮੈਂ ਗੜੀ ਗਿਆ, ਭਰਥਲੇ ਗਿਆ, ਹਰਿਓਂ ਗਿਆ, ਵੀ ਮੈਂ ਸਾਰਿਆਂ ਨੂੰ ਕਿਹਾ ਵਾ, ਚਲੋ ਪਿੰਡ ਦੇ ਨਾਲ ਗਏ ਬੰਦੇ, ਬਜ਼ੁਰਗ ਗਏ, ਕਹਿੰਦੇ ਮੈਂ school ਚਲਾਇਆ। ਅਸੀਂ ਸਾਰੇ ਇੱਥੇ ਪੜ੍ਹਦੇ ਸੀਗੇ ਸਾਰੇ ਜਾਣੇ, ਜਾਂ ਸਾਰੇ ਚਾਰੇ ਪੰਜੇ ਪਿੰਡਾਂ ਤੋਂ ਇੱਥੇ ਬੱਚੇ ਆਉਂਦੇ ਹੁੰਦੇ ਸੀਗੇ। ਸਮਰਾਲੇ ਤਾਂ ਇੱਕ ਨੈਸ਼ਨਲ school ਸੀਗਾ, ਨਨਕਾਣਾ ਸੀ, ਬਹੁਤ ਘੱਟ ਬੱਚੇ ਜਾਂਦੇ ਹੁੰਦੇ ਸੀਗੇ।
ਉਹਨਾਂ ਨੇ school ਚਲਾਇਆ ਸਰ, ਜਦ ਬਹੁਤ ਬੱਚੇ ਹੁੰਦੇ ਸੀਗੇ। ਆਹ ਹਾਮਣੀ ਬੈਠੇ ਆ, ਗੁਰਦੀਪ ਬੈਠੇ ਆ, ਸਾਰੇ ਇੱਥੇ ਹੀ ਪੜ੍ਹੇ ਆ ਸਰ। ਅਸੀਂ ਸਰ ਇੰਨੇ ਹੁੰਦੇ ਸੀਗੇ, ਜਾਣੀ ਜਦੋਂ ਸਮਰਾਲੇ school ਵੀ ਜਾਂਦੇ ਸੀ ਤੇ ਪੂਰਾ ਸੜਕ ਭਰ ਭਰ ਕੇ ਜਾਂਦੀ ਸੀਗੀ ਜਦੋਂ ਸਾਈਕਲਾਂ ਤੇ ਅਸੀਂ ਜਾਂਦੇ ਹੁੰਦੇ ਸੀਗੇ। ਆਹ ਹਾਮਣੀ ਬੈਠੇ ਆ, ਗੁਰਦੀਪ ਬੈਠੇ ਆ, ਸਾਰੇ ਇੱਥੇ ਹੀ ਪੜ੍ਹੇ ਆ ਸਰ। ਅਸੀਂ ਸਰ ਇੰਨੇ ਹੁੰਦੇ ਸੀਗੇ, ਜਾਣੀ ਜਦੋਂ ਸਮਰਾਲੇ school ਵੀ ਜਾਂਦੇ ਸੀ ਤੇ ਪੂਰਾ ਸੜਕ ਭਰ ਭਰ ਕੇ ਜਾਂਦੀ ਸੀਗੀ ਜਦੋਂ ਸਾਈਕਲਾਂ ਤੇ ਅਸੀਂ ਜਾਂਦੇ ਹੁੰਦੇ ਸੀਗੇ।